ਸਵਾਗਤ ਹੈ ਜੀ ਤੁਹਾਡਾ Everyday With Shamsher ਤੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਣਾ ਫਾਰਮ ਦਾ ਹੈਗਾ ਪੰਜਵਾਂ ਦਿਨ। ਕੱਲ੍ਹ ਚੌਥੇ ਦਿਨ ਦੀ ਆਪਾਂ ਤੋਂ ਵੀਡੀਓ ਪਈ ਨਹੀਂ, ਤੇ ਪੰਜਵੇਂ ਦਿਨ ਦੇ ਵਿੱਚ ਆਪਣੀ ਮੋਰਟੈਲਿਟੀ ਵੀ ਕੰਟਰੋਲ ਹੋ ਗਈ। 8, 10, 11 ਕੁ ਮੋਰਟੈਲਿਟੀ ਆ ਆਪਣੀ ਸਾਰੀ। ਤੇ ਆਪਾਂ ਨੂੰ ਨਾ ਇੱਕ ਚੌਥੇ ਦਿਨ ਦੇ ਵਿੱਚ ਪ੍ਰੋਬਲਮ ਆ ਗਈ ਸੀ, ਆਪਣਾ ਬੱਚਾ ਪਾਣੀ ਘੱਟ ਪੀਂਦਾ ਸੀ, ਫੀਡ ਦੇ ਹਿਸਾਬ ਨਾਲ 50 ਲੀਟਰ ਪਾਣੀ ਘਟਾ ਗਿਆ ਸੀ। ਤਾਂ ਉਹਦੇ ਵਾਸਤੇ ਆਪਾਂ ਆਹ ਵਾਲੀ ਦਵਾਈ ਨੈਫਰੋ ਕੇਅਰ RG ਇਹ ਸ਼ੁਰੂ ਕਰਤੀ ਸੀ ਕੱਲ੍ਹ। ਆ ਦੇਖੋ ਜੀ, ਆਹ ਦਵਾਈ ਅਸੀਂ ਵਰਤਦੇ ਹਾਂ, ਨੈਫਰੋ ਕੇਅਰ RG, ਤੇ ਇਹਦੇ ਨਾਲ ਅੱਜ ਕੁਝ ਫਰਕ ਹੈ। ਟੈਂਪਰੇਚਰ ਕਾਫੀ ਹੋ ਗਿਆ ਸੀ ਤੇ ਟੈਂਪਰੇਚਰ ਕਰਕੇ ਆਹ ਪੱਲੀਆਂ ਆਪਾਂ ਨੂੰ ਸਾਰੀਆਂ ਤੁਸੀਂ ਦੇਖੋ ਖੋਲ੍ਹਣੀਆਂ ਪੈ ਗਈਆਂ, ਕਿਉਂਕਿ ਟੈਂਪਰੇਚਰ ਹੀ ਵੱਡੀ ਗੱਲ ਹੈ। ਗਰਮੀ ਕਰਕੇ ਮੌਸਮ ਦੇ ਹਿਸਾਬ ਨਾਲ ਆਪਾਂ ਨੂੰ ਚੱਲਣਾ ਪੈਂਦਾ। ਆਜੋ ਆਪਾਂ ਦੇਖਦੇ ਹਾਂ ਹੁਣ ਅੰਦਰ ਜਾ ਕੇ ਚਿਕਸ ਦਾ ਹਾਲ। ਆਹ ਪੱਲੀਆਂ ਵੀ ਚੱਕਤੀਆਂ ਆਪਾਂ, ਦੇਖੋ ਚਿਕਸ ਕੱਲਾ ਕੱਲਾ ਬੈਠਾ। ਤੇ ਹੁਣ ਅੱਜ ਇਹਨੂੰ ਪੰਜ ਬੋਰੀਆਂ ਆਪਾਂ ਫੀਡ ਦੀਆਂ ਪਾਤੀਆਂ ਤੇ ਪਾਣੀ ਵੀ ਠੀਕ ਪੀ ਰਿਹਾ, ਪਰ ਇਹਦਾ ਨੈਫਰੋਕੇਅਰ ਦਾ ਆਪਾਂ 3 ਦਿਨਾਂ ਦਾ ਕੋਰਸ ਕਰਾਵਾਂਗੇ। 91.4 ਆਪਣਾ ਟੈਂਪਰੇਚਰ ਹੈ ਤੇ ਜਿਹੜੀ ਜਗ੍ਹਾ ਉਹ ਅੱਜ ਆਪਾਂ ਪੰਜਵੇਂ ਦਿਨ ਸਾਰੀ ਖੋਲ੍ਹਤੀ। ਇੱਕ ਥਾਂਵਲਾ ਆਪਾਂ ਚੌਥੇ ਦਿਨ ਚ ਦੇਤਾ ਸੀ ਕੱਲ੍ਹ, ਤੇ ਅੱਜ ਬਿਲਕੁਲ ਉੱਥੇ ਤੱਕ ਜਗ੍ਹਾ ਖੋਲ੍ਹਤੀ ਨੀਚੇ ਵਾਲੇ ਫਾਰਮ 'ਚ। ਪਿੱਛੇ ਦੋ ਤਿੰਨ ਥਾਂਵਲੇ ਬਾਕੀ ਨੇ ਤੇ ਬਾਕੀ ਠੀਕ ਹੈ ਬੱਚਾ, ਹਜੇ ਵੀ ਥੋੜ੍ਹਾ ਥੋੜ੍ਹਾ ਕਿਤੇ ਨਾ ਕਿਤੇ ਮੂੰਹ ਖੋਲ੍ਹ ਰਿਹਾ, ਪਰ ਪਰਦੇ ਹੁਣ ਸ਼ਾਮ ਦਾ ਟਾਈਮ ਹੈ, ਇਸ ਟਾਈਮ 5, 5:15 ਦਾ ਟਾਈਮ ਹੈ ਤੇ ਪਰਦੇ ਆ ਹੁਣ ਆਪਾਂ ਥੋੜ੍ਹੇ ਥੋੜ੍ਹੇ ਹਲਕੇ ਹਲਕੇ ਚੱਕਤੇ। ਦਿਨ ਦੇ ਵਿੱਚ ਤਾਂ ਹੁਣ ਸਾਰੇ ਪਰਦੇ ਆਪਾਂ ਨੂੰ ਖੋਲ੍ਹਣੇ ਪੈਂਦੇ ਨੇ, ਕਿਉਂਕਿ ਮੌਸਮ ਥੋੜ੍ਹੀ ਜਿਹੀ ਗਰਮੈਸ਼ ਪੈ ਗਈ, ਉਸ ਕਾਰਨ ਫਿਰ ਨਹੀਂ ਬੱਚਾ ਮੂੰਹ ਖੋਲ੍ਹਦਾ ਆਪਣਾ। ਬਾਕੀ ਹੋਰ ਸਾਰੇ ਪੋਲਟਰੀ ਫਾਰਮ ਭਰਾਵਾਂ ਨੂੰ ਇੱਕ ਬੇਨਤੀ ਆ ਵੀ ਜਿਹੜਾ ਹੁਣ ਟਾਈਮ ਚੱਲ ਰਿਹਾ ਇਸ ਟਾਈਮ ਆਪਾਂ ਨੂੰ ਫੂਸ ਜਮ੍ਹਾਂ ਕਰਨ ਦਾ ਟਾਈਮ ਹੈ ਇੱਕ ਲਾਟ ਦਾ, ਤੇ ਬੂਰ ਜਮ੍ਹਾਂ ਕਰਨ ਦਾ ਟਾਈਮ ਆ, ਕਿਉਂਕਿ ਹੁਣ ਆਪਾਂ ਨੂੰ ਬੂਰ ਸੁੱਕਾ ਮਿਲੂਗਾ। ਜਦੋਂ ਜ਼ਿਆਦਾ ਸਰਦੀ ਪੈ ਜਾਂਦੀ ਆ, ਜਦੋਂ ਆਪਾਂ ਬੂਰ ਲੈਣ ਜਾਂਦੇ ਹਾਂ ਆਰਿਆਂ ਤੋਂ, ਤਾਂ ਆਪਾਂ ਨੂੰ ਤਾਜ਼ਾ ਬੂਰ ਉਦੋਂ ਗਿੱਲਾ ਮਿਲਦਾ। ਤਾਂ ਇਸ ਚੀਜ਼ਾਂ ਦਾ ਜ਼ਰੂਰ ਤੁਸੀਂ ਖਿਆਲ ਰੱਖੋ, ਬੂਰ ਵੀ ਸਟੋਰ ਕਰ ਲਓ, ਇੱਕ ਲਾਟ ਦਾ ਫੂਸ ਵੀ ਸਟੋਰ ਕਰ ਲਓ। ਆਪਾਂ ਹੁਣ ਚੱਲਦੇ ਹਾਂ ਆਪਣੇ ਖੇਤ ਦੂਜੇ ਅੱਗੇ ਲਾਹਣੇ ਵਾਲੇ ਖੇਤ, ਉੱਥੇ ਦੇਖਦੇ ਹਾਂ ਜਾ ਕੇ ਕੀ ਪੋਜੀਸ਼ਨ। ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਇਹ ਵੀਰ ਮੇਘਰਾਜ ਸਿੰਘ ਨੇ।
ਸਤਿ ਸ਼੍ਰੀ ਅਕਾਲ ਜੀ।
ਤੇ ਇਹਨਾਂ ਨੇ ਆ ਜੀਰੀ ਲਾਈ ਸੀ ਊਸ਼ਾ 44। ਵੀਰ ਜੀ, ਕੀ ਪ੍ਰੋਬਲਮ ਆਈ ਹੈ ਇਹ ਚ ਮੇਨ?
ਇਹ ਜੀ ਆਹ ਪੀਲੀਆ ਰੋਗ ਆ ਜਿਹੜਾ ਜੀ, ਡੋਡੀ ਵਾਲੀ, ਇਹ ਸਮੱਸਿਆ ਜ਼ਿਆਦਾ।
ਇਹ ਕਿੰਨੀ ਤਰੀਕ ਨੂੰ ਲਾਈ ਸੀ ਤੁਸੀਂ?
ਇਹ 15 ਤਰੀਕ ਨੂੰ ਲਾਈ ਸੀ ਜੀ ਆਪਾਂ ਨੇ।
15 ਜੂਨ ਨੂੰ।
ਹਾਂਜੀ।
ਠੀਕ ਹੈ। ਇੱਕ ਜਿਹੜੀ ਤੁਸੀਂ ਕਹਿੰਦੇ ਸੀ ਵੀ ਪਿੰਡ ਲਾਈ ਆ?
ਪਿੰਡ ਲਾਈ ਆ ਜੀ ਆਪਾਂ ਨੇ 1 ਜੁਲਾਈ ਨੂੰ।
ਉਹਦੇ ਵਿੱਚ ਕਿਵੇਂ ਪੋਜੀਸ਼ਨ?
ਉਹਦੇ ਵਿੱਚ ਕੋਈ ਡੋਡੀ ਨਹੀਂ।
ਉਹਦੇ ਵਿੱਚ ਕੋਈ ਡੋਡੀ ਨਹੀਂ। ਤੇ ਇੱਧਰ ਤੁਹਾਡੀ ਪੀਲੀ ਊਸ਼ਾ ਹਨਾ, ਇਹ ਵੀ ਆਪਾਂ ਚੱਲ ਕੇ ਦਿਖਾ ਦਈਏ। ਇਹਦੇ ਵਿੱਚ ਕਿਵੇਂ ਆ? ਇਹਦੇ ਵਿੱਚ ਤਾਂ ਨਹੀਂ ਕੋਈ ਸਮੱਸਿਆ ਜੀ?
ਠੀਕ ਹੈ ਜੀ, ਕੋਈ ਕਿਤੇ ਬੇਸ਼ੱਕ ਹੋਵੇ ਦਾਣਾ, ਨਹੀਂ ਹੈ ਨਹੀਂ ਮਤਲਬ ਜ਼ਿਆਦਾ।
ਇਹਦੇ ਵਿੱਚ ਨਾ ਡੋਡੀ ਦਾ ਦਾਣਾ, ਨਾ ਕਿਤੇ ਉਦਾਂ ਦੀ ਕੋਈ ਪ੍ਰੋਬਲਮ ਆਈ ਆ।
ਨਾ ਜੀ।
ਜਿਵੇਂ ਨਾ ਉਹਦੇ ਵਿੱਚ ਦੱਗੀਆਂ ਜਿਹੀਆਂ ਪੈ ਗਈਆਂ, ਜੀਰੀ ਮੱਚ ਜੇ ਗਈ।
ਹਾਂਜੀ।
ਪਤਾ ਨਹੀਂ ਕੀ ਪ੍ਰੋਬਲਮ ਹੋ ਗਈ।
ਇਹ ਠੀਕ ਹੈ ਜੀ।
ਇਹ ਠੀਕ ਆ ਹਨਾ?
ਹਾਂਜੀ।
ਇਹਦੇ ਵਿੱਚ ਕੋਈ ਡੋਡੀ ਦੀ ਸਮੱਸਿਆ?
ਨਹੀਂ, ਡੋਡੀ ਦੀ ਕੋਈ ਸਮੱਸਿਆ ਨਹੀਂ ਜੀ।
ਕਾਲਾ ਦਾਣਾ ਜ਼ਰੂਰ ਆ ਰਿਹਾ।
ਕੋਈ ਕਾਲੇ ਦਾਣੇ ਦਾ ਮਾੜਾ ਮੋਟਾ ਹੈਗਾ।
ਹੁਣ ਆਪਣੀ ਜਿਹੜੀ ਆਹ ਜੀਰੀ ਹੈ, ਇਹ ਪੂਸਾ 44 ਹੈ। ਇਹ ਆਪਾਂ ਲਾਈ ਸੀ 26 27 ਤਰੀਕ ਨੂੰ। ਦੇਖੋ, ਇਹ 'ਚ ਇਸ ਤਰ੍ਹਾਂ ਦੀਆਂ ਦੱਗੀਆਂ ਨੇ ਕਿਤੇ ਕਿਤੇ। ਆਹ ਦੇਖੋ, ਇਹ ਮੱਚ ਜੇ ਗਈ। ਬੱਲੀ 'ਚ ਵੀ ਉਹਨੀ ਜਾਨ ਜੀ ਨਹੀਂ, ਹਲਕੀ ਛੋਟੀ ਜਿਹੀ ਬੱਲੀ ਕੱਢ ਰਹੀ ਆ। ਇਹ ਪੂਸਾ 44 ਦੇ ਵਿੱਚ ਇਸ ਵਾਰ ਬਹੁਤ ਜ਼ਿਆਦਾ ਦਿੱਕਤ ਆਈ ਆ। ਬੌਣੇ ਬੂਝੇ ਦੀ ਵੀ ਇਹ 'ਚ ਸਭ ਤੋਂ ਵੱਧ ਦਿੱਕਤ ਆਈ ਆ। ਤੇ ਆਹ ਜਿਹੜਾ ਝੁਲਸ ਰੋਗ ਜਿਹਾ, ਇਹ ਕੋਈ ਸਮਝ ਨਹੀਂ ਆਇਆ ਵੀ ਇਹ ਕਿਹੜੀ ਬਿਮਾਰੀ ਆ। ਜੇ ਕਿਸੇ ਵੀਰ ਨੂੰ ਪਤਾ ਤਾਂ ਉਹ ਜ਼ਰੂਰ ਕਮੈਂਟ ਕਰਕੇ ਦੱਸਿਓ। ਇਹਦੇ ਵਿੱਚ ਪਰ ਦੱਗੀਆਂ ਦੱਗੀਆਂ ਨੇ ਕਿਤੇ, ਜ਼ਿਆਦਾ ਲੰਮਾ ਨਹੀਂ ਹੈਗਾ। ਇੱਕ ਵਾਰੀ ਐ ਕੈਮਰੇ ਨਾਲ ਦਿਖਾਓ। ਬਾਕੀ ਠੀਕ ਆ, ਕਿਤੇ ਦੱਗੀ ਨੇ। ਜੇ ਆਪਾਂ ਇੱਧਰ ਦੇਖੀਏ, ਇਹ ਵੀ ਆਪਣੀ ਕਾਲੀ ਊਸ਼ਾ, ਤੇ ਇਹਨੂੰ ਦੇਖੋ ਤੁਸੀਂ, ਇਹ 'ਚ ਪ੍ਰੋਬਲਮ ਘੱਟ ਹੈ, ਇਹਦੇ ਵਿੱਚ ਕੋਈ ਦੱਗੀ ਨਹੀਂ ਹੈਗੀ। ਇਹ ਸੇਮ ਡੇਟ ਦੀਆਂ ਲੱਗੀਆਂ ਨੇ, ਇੱਕ ਪਨੀਰੀ ਲੱਗੀ ਹੋਈ ਆ, ਇੱਕੋ ਜਿਹੀਆਂ ਸਪਰੇਹਾਂ ਹੋਈਆਂ ਨੇ। ਇਹ ਤੇ ਤਿੰਨ ਸਪਰੇਹਾਂ ਕਰਤੀਆਂ ਆਪਾਂ, ਪਰ ਇਹਦੇ ਵਿੱਚ ਨਹੀਂ ਕਿਤੇ ਕੋਈ ਵੀ ਦੱਗੀ ਨਹੀਂ ਨਜ਼ਰ ਆ ਰਹੀ। ਜੇ ਆਪਾਂ ਦੂਰ ਦੂਰ ਤੱਕ ਵੀ ਹਨਾ ਵਿੱਚ ਵੜ ਕੇ ਮੈਂ ਦੇਖ ਕੇ ਆਇਆ, ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਕਿਸੇ।